ਆ ਹੜਾ ਆ ਪਾਰਟੀ ਦੇ ਵਿੱਚ ਭਗਵਾਨ ਜੀ ਤੁਮਾਰਨ ਨੂੰ ਮੈਂ ਕਹਿੰਨੀ ਆ ਜੇ ਭਗਵਾਨ ਜੀ ਆਪਣੇ ਮਾਦਾ ਦੋਜੇ ਨਾ ਮੇਰੀ ਫਰਿਆਦ ਸੁਣ ਲਾ ਮੇਰੀ ਗਰੀਬੀ ਨੂੰ ਮੈਨੂੰ ਛੱਤ ਦੇ ਦੇ ਪਰ ਤਾਂ ਕੁਝ ਨਹੀਂ ਵਗਦੀ ਮੇਰੀ ਅੱਤੀਆਂ ਰੋਲਦੀਆਂ ਫਿਰਦੇ ਕਬਤਰ ਤਾਂ ਰੁਕਣਾ ਖਾਦੇ ਫਿਰਦੇ ਅਸੀਂ ਇਹ ਮੇਰਾ ਵੀ ਭਾਬੀ ਵੀਰ ਭਰਾ ਵਾ ਜਾਂ ਕੁਝ ਵੀ ਲੱਗਦਾ ਪਤ ਲੱਗਦਾ ਤਵੀ ਮੈਨੂੰ ਸੁਣ ਲਾ ਮੈਂ ਵੀ ਦੁਨੀਆ ਨੂੰ ਆਖਾਂ ਮੈਨੂੰ ਭਗਵਾਨ ਤੁਮਾਰਨ ਨੇ ਸਭ ਕੁਝ ਦੇ ਦਿੱਤਾ ਵਾ ਮੇਰਾ ਵੀਰ ਭਰਾ ਮੇਰੀ ਕੁਸੌਲ ਨੂੰ ਮੇ ਨੂੰ ਮੰਗਤੀ ਰ ਖੈਰ ਪਾ ਦੋ ਮੇਰ ਮੱਕਲ ਬਈ ਕੇ ਤੇ ਦਪਰ ਕੇ ਰੋਟੀ ਖਾਣਾ ਮੇ ਨੂੰ ਜਹ ਹੋ ਜਾ ਕਦਰ ਮੇ ਨੂੰ ਹੋ ਜਾ ਮਜਬੂਰ ਜੀ ਜਹ ਹੋ ਜਾ ਦੇ ਦੋਗੇ ਮੈਂ ਹੋ ਜਾ ਮਜਬੂਰ ਸੱਤ ਕਰਕੇ ਮੈਂ ਬਹਿ ਜੂਗੀ ਉਸਰ ਵਿੱਚ ਆਪਣੇ ਬੱਚੇ ਕਪੜਾ ਆਉਂਗੀ ਮੈਂ ਤਾਂ ਤੋ ਕੁਛ ਨਹੀਂ ਹੋਰ ਮੰਗਦੀ ਬਸ ਭੁੱਖੀ ਟੰਡਾ ਮੈਂ ਤਰੀ ਫਿਰਦੀ ਮੇਰੇ ਘਰ ਚ ਕੱਖੜੀ ਹੈਗਾ ਸਾਨੂੰ ਜਲੀਲ ਕਰਕੇ ਪਿੰਡ ਚੋਂ ਬਾਹਰ ਗੱਡਿਆ ਗਿਆ ਜੀ ਪਹਿਲੇ ਮੇਰੇ ਸਾਡੇ ਮੇਰੇ ਬੇਟੇ ਨੂੰ ਬੱਤੀ ਲਾ ਦਿੱਤੀ ਜੀ ਸਾਰਾ ਮੇਰਾ ਬੇਟਾ ਸਰਗਾ ਘਰ ਬੂਆ ਸਾਰਾ ਸਾਡਾ ਲਖਾ ਲਿਆ ਜੀ ਅਸੀਂ ਪਿੰਡੋਂ ਬਾਹਰ ਨਿਕਲ ਗਏਲੀ ਉੱਥੋਂ ਨਿਕਲੇ ਤੁਰਿੰਦਾ ਹੀ ਸਾਡੇ ਵਿੱਚ ਫੇਰ ਲੈੰਡੀ ਚ ਗਈਆਂ ਫੇਰ ਸਾਨੂੰ ਜਲੀਲ ਕਰਕੇ ਜੀ ਪਿੰਡ ਚੋਂ ਬਾਹਰ ਗੱਡਿਆ ਗਿਆ ਜੀ ਜੇ ਤੇਈ ਰਈ ਨਈ ਆਇਓ ਤੇ ਜਾ ਕੇ ਵੇਖ ਸਕਦੇ ਹੋ ਤੇਰਾ ਸਾਰਾ ਸਮਾਨ ਵਾਰ ਭੇਜ ਗਿਆ ਜੀ ਫੇਰ ਤਾਂ ਮੇਰੇ ਤੋਂ ਕੁਝ ਹੋਣਾ ਨਹੀਂਗਾ ਉਟਾੜਾਂ ਮਰਿਆ ਮੈਂ ਪੰਜ ਕੇਸ ਮੇਰੇ ਕੋਲ ਤੇ ਪਵਾਏ ਸੀ ਇਹ ਪਿੰਡ ਬਟੋਏ ਨੇ ਉਹਨੂੰ ਲੈ ਕੇ ਮੈਂ ਲੋਕੀ ਫੇਰਦੀ ਮੈਂ ਇੱਥੇ ਕਰਾਇਆ ਦਿੱਤਾ ਹੈ ਇਹ ਮੇਰਾ ਪੁੱਤ ਪੱਤਨੀ ਕਿੱਸਾ ਜੋ ਮਰੀ ਹੈ ਜੀ ਮੇਰੇ ਬਿਲਾ ਜਿਹੜਾ ਨੇ ਜੇਲ ਕੱਟੀ ਮੇਰੇ ਪਤਾ ਮੇਰੇ ਪਿਤਾ ਜੀ ਦੀ ਜੇਲ ਦਾ ਕੀ ਜੇ ਧੀਆ ਹੀ ਠੋਕਰ ਖਾਦਿਆ ਫਿਰ ਲੋਕਾਂ ਦੇ ਹੱਥ ਵਿੱਚ ਹੋ ਗਿਆ ਕਰ ਕਰ ਪੰਗਦਿਆਂ ਮੈਨੂੰ ਦੱਸ ਦੇ ਦੋ ਕੋਈ ਪੰਜ ਦੇ ਦੋ ਮੇਰੇ ਰਹਿਣ ਵਾਸਤੇ ਛੱਤ ਦੇ ਦੋ ਜੀ ਘਰ ਦੀਆਂ ਚੀਜ਼ਾਂ ਵੇਚ ਵੇਚ ਕੇ ਜੀ ਮੇਰੇ ਰੱਟ ਭਰਨ ਲਈ ਆ ਇਹ ਕਿੰਨਾ ਚਿਰ ਮੈਂ ਰਹਿਣ ਕਿੰਨਾ ਚਿਰ ਮੈਂ ਜਿਊਂਗੀ ਥੋੜੀ ਜੋ ਜਿਹਾ ਜਾਂਦਾ ਜੇ ਕਿ ਮਾ ਦਾ ਪੁੱਤ ਸੁਣ ਮੇਰੀ ਸੁਣ ਲੋ ਮੇਰੀ ਰੱਬ ਦਾ ਵਾਹ ਤਾ ਜੀ 5 ਸਾਲ ਪਾਕਿਸਤਾਨ ਜੀ ਕੱਟੀ 5 ਸਾਲ ਹੋਰ ਜੀ ਕੱਟੀ 3 ਸਾਲ ਮੇਰੇ ਪਿਤਾ ਜੀ ਨੇ ਕਿਰੂ ਕੱਟੇ ਕਾਲੇ ਪਾਣੀ ਵਿੱਚ 5 ਸਾਲ ਮੇਰੇ ਪਿਤਾ ਜੀ ਜੇਲ੍ਹ ਕੱਟ ਕੇ ਆਏ ਹੋਏ ਤੁਰਤ ਵਾਤਰ ਹੋ ਗਏ ਪਿਤਾ ਜੀ ਮੇਰੇ ਘਰ ਆ ਗਏ ਮੇਰੇ ਪਿਤਾ ਜੀ ਤੋਂ ਪੰਜੇ ਤੋਂ ਨਹੀਂ ਉੱਠਿਆ ਗਿਆ ਪਰ ਕੋਈ ਇੰਦਰਾ ਗਾਂਧੀ ਨੇ ਬਾੜ ਪੱਤਰ ਨਹੀਂ ਦਿੱਤਾ ਥੋੜੇ ਚੈਨ ਪਾਤੀ ਤੇ ਥੋੜੇ ਪੈਸੇ ਦੇ ਕੇ ਮੇਰੇ ਪਿਤਾ ਜੀ ਨੇ ਆਧਨ ਮਾਨ ਕਰਕੇ ਕਲ ਦਿੱਤਾ ਜੀ ਲੋਕਾਂ ਸਾਹਮਣੇ ਰੂਟ ਪਿਰ ਕੇ ਬੱਸਾਂ ਦੇ ਪਟੋਲ ਪਾਫਾ ਮਿਲ ਗਏ ਫਲਾਟ ਮਿਲ ਗਏ ਕੋਠੀਆਂ ਮਿਲ ਗਈਆਂ ਜੀ ਸਾਨੂੰ ਕੱਖਣੀ ਮਿਲਿਆ ਜੀ 20 ਸਾਲ ਹੋ ਗਏ ਮੇਰੀ ਕਿਹੇ ਨੇ ਬਣਿਆ ਦੇ ਕਿਹਦੇ ਤੇ ਮੇਰੀ ਜਿੰਪੇ ਨਹੀਂ ਕੀ ਪਾ ਕੇ ਨੇ ਸਭ ਕੁਝ ਨਹੀਂ ਦਿੱਤਾ ਜੀ ਆ ਪਿੱਖੀ ਵੇੱਡ ਦੇ ਚਾਰ ਕੇ ਮੇਰੀ ਸਮਾਨਤ ਹੋਇਆ ਜੀ ਅੱਜ ਮੈਂ ਇਹ ਬੋਲਣ ਲਈ ਅਧਿਆਨਾ ਵੀ ਮੀਰਾ ਦੱਸੇ ਤੇ ਗੋਲੀ ਜਾਨੀ ਐ ਸਫੀਰ ਜੀ ਅਸਲੀ ਚੈਨਲ ਵੇਖ ਰਹੇ ਹੋ ਤੁਸੀਂ ਮੈਂ ਹਾਂ ਵਿਸ਼ਾਲ ਸਾਡੀ ਕੋਸ਼ਿਸ਼ ਹਮੇਸ਼ਾ ਹੀ ਰਹਿੰਦੀ ਹੈ ਕਿ ਜੋ ਅਸਲੀਤ ਹੁੰਦੀ ਹੋ ਤਾਂ ਤੱਕ ਲੈ ਕੇ ਆਈਏ ਅੰਗਰੇਜ਼ੋ ਭਾਰਤ ਛੱਡੋ ਅਦੋਲਨ ਜਦੋਂ ਦੇਸ਼ ਵਿੱਚ ਚੱਲਿਆ ਤਾਂ ਉਸ ਸਮੇਂ 90% ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਉਹਨਾਂ ਨੌਜਵਾਨਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਅਹਿਮ ਯੋਗਦਾਨ ਪਾਇਆ ਅਤੇ ਭਾਰਤ ਹੀ ਨਹੀਂ ਬਲਕਿ ਪਾਕਿਸਤਾਨੀਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੰਜਾਬਾ ਕਟੀਆਂ ਪਰ ਕੀ ਸਾਡੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਪਰਿਵਾਰਾਂ ਦੀ ਕਦੀ ਸਾਰ ਲਈ ਅੱਜ ਉਹ ਪਰਿਵਾਰ ਦੋ ਵਕਤੀ ਰੋਟੀ ਤੋਂ ਮੁਹਤਾਜ ਹੋ ਚੁੱਕੇ ਨੇ ਸਹੂਲਤਾਂ ਵਾਸਤੇ ਸਰਕਾਰੀ ਦਫ਼ਤਰਾਂ ਦੇ ਵਿੱਚ ੱੱਕੇ ਖਾ ਰਹੇ ਨੇ ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਗੱਲ ਕਰਨ ਲੱਗੇ ਆ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਬਲਟੋਹਾ ਦੇ ਸਰਦਾਰ ਮੇਜਾ ਸਿੰਘ ਜੀ ਜਿਨ੍ਹਾਂ ਨੇ ਭਾਰਤ ਛੱਡੋ ਅੰਦੋਲਨ ਦੇ ਵਿੱਚ ਹਿੱਸਾ ਪਾਇਆ ਸੀ ਅਤੇ ਭਾਰਤ ਅਤੇ ਪਾਕਿਸਤਾਨ ਦੀਆਂ ਜੇਲਾਂ ਦੇ ਵਿੱਚ ਸੁਜਾਵਾਂ ਕੱਟੀਆਂ ਕੀ ਅੱਜ ਹਾਲਾਤ ਨੇ ਉਸ ਪਰਿਵਾਰ ਦੇ ਉਪਧੀਤੀ ਅੱਜ ਸਰਕਾਰੀ ਦਫ਼ਤਰਾਂ ਦੇ ਵਿੱਚ ਧੱਕੇ ਖਾ ਰਹੀ ਏ ਕਿ ਉਸਦੇ ਪਿਓ ਨੇ ਜੋ ਦੇਛਰੇ ਕੀਤਾ ਉਸ ਦਾ ਮਾਨ ਦਾ ਮਾਨ ਤੇ ਫਨਮਾਨ ਉਸ ਨੂੰ ਦਿੱਤਾ ਜਾਵੇ ਸਹੂਲਤ ਕੋਈ ਨਾ ਕੋਈ ਦਿੱਤੀ ਜਾਵੇ ਕਿਉਂਕਿ ਭੈਣ ਦੇ ਸਿਰ ਤੇ ਹੁਣ ਛੱਤ ਵੀ ਨਹੀਂ ਲਈ ਕਰਾਏ ਦੇ ਮਕਾਨ ਤੇ ੱਟਕੇ ਖਾਰੀਏ ਪਰ ਸਮੇਂ ਦੀਆਂ ਸਰਕਾਰਾਂ ਤੇ ਪ੍ਰਸ਼ਾਸਨ ਵੱਲੋਂ ਕਦੀ ਵੀ ਉਸ ਭੈਣ ਦੀ ਸਹਾਇਤਾ ਨਹੀਂ ਲਈ ਗੱਲਬਾਤ ਕਰਦੇ ਉਸ ਭੈਣ ਅੱਜ ਸਾਡੇ ਨਾਲ ਮੌਜੂਦ ਹੈ ਭੈਣ ਜੀ ਕੀ ਨਾਂ ਤੁਹਾਡਾ ਜੀ ਜੀ ਮੇਰਾ ਨਾਂ ਰਣਜੀਤ ਕੌਰ ਹੈ ਕਿਹੜਾ ਪਿੰਡ ਪੈ ਜੀ ਦਾ ਮੇਰਾ ਜੀ ਵਲਟੋਆ ਵਾ ਜੀ ਵਲਟੋਆ ਸਾਹਿਬ ਮੇਰਾ ਪਿੰਡ ਹੈ ਜੀ ਮੈਂ ਇੱਥੇ ਹਣ ਵਲਟੋਏ ਤੋਂ ਤਾਂਗੋ ਇੱਥੇ ਪਿੱਖੀ ਵੈਂਡੋ ਚ ਕਰਾਇਤੇ ਆ ਗਈਆਂ ਜੀ ਪਿੱਛਲੇ ਇੱਥੇ ਕਿਤੇ ਮੈਂ ਸੁੱਖ ਦੀ ਰੋਟੀ ਖਾਣ ਮੇਰਾ ਬੇਟਾ ਕੰਮ ਕਰ ਲੂਗਾ ਜੀ ਸਾਨੂੰ ਜਲੀਲ ਕਰਕੇ ਪਿੰਡ ਚੋਂ ਬਾਹਰ ਗੱਡਿਆ ਗਿਆ ਜੀ ਪਹਿਲਾਂ ਮੇਰੇ ਸਾਡੇ ਮੇਰੇ ਬੇਟੇ ਨੂੰ ਬੱਤੀ ਲਾ ਦਿੱਤੀ ਜੀ ਸਾਰਾ ਮੇਰਾ ਬੇਟਾ ਸਾਰਾ ਘਰ ਬੂਆ ਸਾਰਾ ਸਾਡਾ ਲਖਾ ਲਿਆ ਜੀ ਅਸੀਂ ਪਿੰਡੋਂ ਬਾਹਰ ਨਿਕਲ ਗਏ ਜੀ ਉੱਥੋਂ ਨਿਕਲੇ ਦਿੰਦਾ ਹੀ ਸਾਲੇ ਵਿੱਚ ਫੇਰ ਪਿੰਡ ਚ ਗਈਆਂ ਫੇਰ ਸਾਨੂੰ ਜਲੀਲ ਕਰਕੇ ਜੀ ਪਿੰਡ ਚੋਂ ਬਾਹਰ ਗੱਡਿਆ ਗਿਆ ਜੀ ਪਰੇ ਅਸੀਂ ਬਹੁਤ ਔਖੇ ਜੀ ਵੜ ਜਿੱਥੇ ਰਹਿਨੇ ਆਈ ਤੇ ਜਾ ਕੇ ਵੇਚ ਸਕਦੇ ਮੇਰਾ ਸਾਰਾ ਸਮਾਨ ਵਾਰ ਭੇਜ ਗਿਆ ਜੀ ਬੇਟਾ ਮੇਰੇ ਤੋਂ ਕੁਝ ਹੁੰਦਾ ਨਹੀਂ ਆ ਕੁੱਟਾੜਾ ਮਰਿਆ ਮੈਂ ਪੰਜ ਕੇਸ ਮੇਰੇ ਪੁੱਤ ਤੇ ਪਵਾਏ ਸੀ ਇਹ ਪਿੰਡ ਬਟੋਏ ਨੇ ਉਹਨੂੰ ਲੈ ਕੇ ਮੈਂ ਲੋਕੀ ਫੇਰਦੀ ਮੈਂ ਤੇ ਕਰਾਇਆ ਦਿੱਤੇ ਆਈਓ ਇਹ ਮੇਰਾ ਪੁੱਤ ਪੰਨਿਆ ਕੈਸਾ ਜੋ ਮਰੀ ਹੈ ਜੀ ਇਹਨੇ ਵਿਸਾ ਸਿੰਘ ਬਟੋਏ ਦੇ ਸਭ ਤੋਂ ਪਹਿਲੇ ਮੈਂ ਤੇ ਕੇਸ ਪਵਾਇਆ ਸੀ ਮੇਰੇ ਪੁੱਤ ਤੇ ਮੇਰੇ ਮੀਟਰ ਸਿੰਘ ਤੁਹਾਡੇ ਫਾਦਰ ਸਾਹਿਬ ਕੀ ਮੇਰੇ ਫਾਦਰ ਮੇਰੇ ਪਿਤਾ ਜੀ ਸੀ ਜੀ ਮੇਰੇ ਪਿਤਾ ਜੀ ਨੇ ਜੇਲ ਕੱਟੀ ਮੇਰੇ ਪੁੱਤ ਮੇਰੇ ਪਿਤਾ ਜੀ ਦੀ ਜੇਲ੍ਹ ਦਾ ਕੀ ਜੇ ਧੀਏ ਠੋਕਰਾ ਖਾਦਿਆਂ ਫਿਰ ਲੋਕਾਂ ਦੇ ਹੱਥ ਵਿਚੋੜ ਗਿਆ ਕਰ ਕਰ ਮੰਗਦਿਆਂ ਫਿਰ ਕੋ ਦੱਸ ਦੇ ਦੋ ਕੋਈ ਪਾਣੀ ਦੇ ਦੋ ਮਿਹੁਰ ਆਣ ਵਾ ਤੇ ਛੱਤ ਦੇ ਦੋ ਜੀ ਘਰ ਦੀਆਂ ਚੀਜ਼ਾਂ ਵੇਚ ਵੇਚ ਕੇ ਜੀ ਮੇਰੇ ਰੈਂਟ ਭਰਨ ਲਈ ਆ ਇਹ ਕਿੰਨਾ ਚਿਰ ਮੈਂ ਰੈਂਟ ਕਿੰਨਾ ਚਿਰ ਮੈਂ ਜੀਉਂਗੀ ਲਉਂਦੀਆ ਕੁੱਤਾ ਪਰ ਪਰ ਮੈਂ ਥੋੜੀ ਜੋ ਜੀਉਿਆ ਜਾਂਦਾ ਜਿਵੇਂ ਕਿ ਮਾਂ ਦਾ ਪੁੱਤ ਸੂਰਨਾ ਮੇਰੀ ਸੁਣ ਲਓ ਮੇਰੀ ਰੱਬ ਦਾ ਵਾਸਤਾ ਜਾ ਤੁਹਾਡੇ ਪਿਤਾ ਨੇ ਕਿਹੜੀ ਕਿਹੜੀ ਜੇਲ੍ਹ ਕੀਤੀ ਜੀ 5 ਸਾਲ ਪਾਕਿਸਤਾਨ ਜੇ ਕੱਟੀ 5 ਸਾਲ ਲਾਹੌਰ ਚ ਕੱਟੀ 3 ਸਾਲ ਮੇਰੇ ਪਿਤਾ ਜੀ ਨੇ ਐਰੇ ਵਿੱਚ ਕੱਟੀ ਅਖਰੂਰ ਕੱਟੀ ਕਾਲੇ ਪਾਣੀ ਵਿੱਚ 5 ਸਾਲ ਮੇਰੇ ਪਿਤਾ ਜੀ ਜੇਲ੍ਹ ਕੱਟ ਕੇ ਆਏ ਹੋਏ ਜਦੋਂ ਤੁਰਨ ਤੋਂ ਬਾਅਦ ਹੋ ਗਏ ਪਿਤਾ ਜੀ ਮੇਰੇ ਘਰ ਆ ਗਏ ਮੇਰੇ ਪਿਤਾ ਜੀ ਤੋਂ ਪੰਜੇ ਤੋਂ ਨਹੀਂ ਠਹਿ ਗਿਆ ਮੁੜ ਕੇ ਜੀ ਮੇਰੇ ਪਿਤਾ ਜੀ ਕੱਖ ਨਹੀਂ ਕੋਈ ਨਹੀਂ ਸਾਡੀ ਕਿਸੇ ਨੇ ਸੁਣੀ ਖੁਦ ਇੰਦਰਾ ਗਾਂਧੀ ਨੇ ਮਾਣ ਪੱਤਰ ਦੇਤਾ ਸੋਣੇ ਚੈਨ ਪਾਤੀ ਤੇ ਥੋੜੇ ਪੈਸੇ ਦੇ ਕੇ ਮੇਰੇ ਪਿਤਾ ਜੀ ਨੇ ਆਧਰਮਾਨ ਕਰਕੇ ਕੱਲ ਦਿੱਤਾ ਜੀ ਲੋਕਾਂ ਸਾਹਮਣੇ ਰੂਟ ਮਿਲ ਗਏ ਬੱਸਾਂ ਦੇ ਪੰਟੋਲ ਪੰਪ ਮਿਲ ਗਏ ਪਲਾਂਟ ਮਿਲ ਗਏ ਕੋਠੀਆਂ ਮਿਲ ਗਈਆਂ ਜੀ ਸਾਨੂੰ ਕੱਖ ਵੀ ਮਿਲਿਆ ਜੀ ਇਹਦੇ ਦਰਦਾਂ ਠੋਕਰਾ ਖਾਂਦੀ ਫਿਰਦੀ ਮੈਨੂੰ 20 ਸਾਲ ਹੋ ਗਏ ਮੇਰੀ ਕਿਹਨੇ ਮਿਲਿਆ ਜੀ ਕਿਸ ਨੇ ਮੇਰੀ ਜ਼ਿੰਦਗੀ ਲਈ ਕੀਤਾ ਕਿਸ ਨੇ ਸਾਨੂੰ ਕੁਝ ਨਹੀਂ ਦਿੱਤਾ ਜੀ ਆ ਭਿੱਖੀ ਵੇਣ ਵਿੱਚ ਆੜ ਕੇ ਮੇਰੀ ਸਮਾਨ ਤੋਇਆ ਜੀ ਅੱਜ ਮੈਂ ਇਹ ਬੋਲਣ ਨਹੀਂ ਆਦੀ ਨਾ ਵੀਰਾਂ ਦੇ ਸਿਰ ਤੇ ਮੈਂ ਬੋਲੀ ਜਾਂਦੀ ਆ ਜੀ ਬਲੀਫ ਡੀਪੀ ਡਾਕਟਰ ਜੀ ਐਕਟ ਸਾਰੇ ਜੀ ਮੈਂ ਗੇ ਘਾਗ ਤਾਂ ਲੈ ਲੈ ਜਾਂਦੇ ਜੀ ਚਲਾ ਚਲਾ ਕਾਟ ਕੇ ਮਾਰਦੇ ਆ ਜੀ ਮੇਰੇ ਕਾਂਗਰਾ ਦੇ ਵੇਲੇ ਵੀ ਮੇਰੇ ਕਾਂਗਰਾ ਕੋ ਇੱਕ ਸਾਰੇ ਘਾਗ ਤਾਂ ਸਵਾਲ ਲੈ ਗਿਆ ਜੀ ਕੱਲ ਇਹਨਾਂ ਦੇ ਵੇਲੇ ਵੀ ਜੀ ਆ ਹੁਣ ਆ ਪਾਰਟੀ ਦੇ ਵਿੱਚ ਭਗਵੰਤ ਮਾਨ ਨੂੰ ਮੈਂ ਕਹਿੰਨੀ ਆ ਜੇ ਭਗਵੰਤ ਮਾਨ ਜੀ ਆਪਣੀ ਮਾਦਾ ਦੋਜੀਆਂ ਮੇਰੀ ਫਰਿਆਦ ਸੁਣ ਲੈ ਮੇਰੀ ਗਰੀਬਣੀ ਨੂੰ ਮੈਨੂੰ ਛੱਤ ਦੇ ਦੇ ਮੈ ਤਾਂ ਕੁਝ ਨਹੀਂ ਮੰਗਦੀ ਮੇਰੀਆਂ ਧੀਆਂ ਰੋਲਦੀਆਂ ਫਿਰਦੀਆਂ ਬਦਰ ਦਰ ਠਕਣਾ ਖਾਂਦੇ ਫਿਰਦੇ ਅਸੀਂ ਜੇ ਤੇ ਮੇਰਾ ਵੀਰ ਭਰਾ ਵਾ ਜਾਂ ਕੁਛ ਵੀ ਲੱਗਦਾ ਪਤ ਲੱਗਦਾ ਤਾ ਵੀ ਮੇਰੀ ਸੁਣ ਲਾ ਮੈਂ ਵੀ ਦੁਨੀਆ ਦੇ ਆਖਾ ਮੈਨੂੰ ਭਗਵਾਨ ਤੁਮਾਰਨੇ ਸਭ ਕੁਝ ਦੇ ਦਿੱਤਾ ਵਾ ਸਾਡੇ ਸਿਰ ਤੇ ਭਗਵਾਨ ਤੁਮਾਰ ਤੋ ਪਕਤ ਸਿੰਧ ਸਿਰ ਤੇ ਰਾਜ ਕਰਨਿਆ ਜੋ ਤਹੀ ਭਗਵਾਨ ਤੁਮਾਰ ਮੇਰੀ ਵੀਰ ਬਣ ਕੇ ਮੇਰੀ ਸੁਣ ਲਾ ਮੇਰੀ ਫਰਿਆਦ ਕੋਈ ਮੇਰਾ ਵੀਰ ਭਰਾ ਮੇਰੀ ਕੋਈ ਸੁਣ ਲਾ ਮੈਨੂੰ ਮੰਗਤੀ ਨੂੰ ਖੈਰ ਪਾ ਦੋ ਜਦ ਮੈਂ ਕਰ ਬਈ ਕੇਤੇ ਦਪਰ ਕੇ ਰੋਟੀ ਖਾਣਾ ਗਰ ਰੋਟੀ ਤੋਂ ਵੀ ਭੁੱਖੀ ਤੁਰੀ ਫਿਰਦੀ ਛੜਕਾ ਦੇਤੇ ਮੰਗਦੀ ਫਿਰਦੀ ਮੈਨੂੰ ਕੋਈ ਆਸਰਾ ਨਹੀਂ ਕਿ ਪੁੱਤ ਮੇਰਾ ਬੇਕਾਰ ਹੋਇਆ ਜੀ ਕੋਈ ਜ਼ੋਰ ਲਾ ਲਈ ਫਿਰ ਹਾਂ ਜ਼ੋਰ ਲਾ ਬਸ ਜੇ ਮੈਂ ਤਾਂ ਕੁਝ ਨਹੀਂ ਮੰਗਦੇ ਬੱਚੀਆਂ ਅਮਰੀਕਾ ਸਕੂਲ ਤੋਂ ਵੇਗੀਆਂ ਜੇ ਮੈਂ ਕਿਤਨਾ ਪੜਾਉਂਗੀ ਇਹਨਾਂ ਦੀ ਜ਼ਿੰਦਗੀ ਕੇ ਹਾਂਜੀ 1 6 ਵਿੱਚ ਇੱਕ ਪਾਇਆ ਚੌਥੀ ਜੇ ਉਹ ਨਹੀਂ ਜਾਂਦੀ ਨਹੀਂ ਜੇ ਕਿਤੇ ਨਹੀਂ ਜਾਂਦੀ ਜਾਂ ਕਾਰੀ ਜਾਂ ਜਟਕਾਣੇ ਤੇ ਨਹੀਂ ਮਿਲਦਾ ਮੈਂ ਕਿੱਥੇ ਪਾਵਾਂ ਬੱਚੀਆਂ ਕੀ ਮੰਗ ਕਰਦੇ ਮੈਂ ਮੰਗ ਗਦੀ ਮੈਨੂੰ ਘਰ ਵੇਜ ਦੇ ਜੀ ਮੈਨੂੰ ਜਿਹੋ ਜਿਹਾ ਕਰ ਦੇ ਦਿਓ ਮੈਨੂੰ ਉਹੋ ਜਿਹਾ ਮਜਬੂਰ ਜਿਹੋ ਜਹਾ ਦੇ ਦੋਗੇ ਮੈਂ ਉਹੋ ਜਹਾ ਮਜਬੂਰ ਸੱਤ ਕਰਕੇ ਮੈਂ ਬਹਿ ਜੂਗੀ ਉਸਰ ਵਿੱਚ ਆਪਣੇ ਬੱਚੇ ਦਾ ਪੜਾਉਂਗੀ ਮੈਂ ਤਾਂ ਤਾ ਕੁਛ ਨਹੀਂ ਹੋਰ ਮੰਗਦੀ ਬਸ ਭੁੱਖੀ ਟੰਡਾ ਮੈਂ ਤਰੀ ਫਿਰਦੀ ਮੇਰੇ ਘਰ ਚ ਕੱਖ ਨਹੀਂ ਹੈਗਾ ਸਾਰਾ ਕੁਛ ਮੇਰਾ ਮੀਰਾ ਬਾਹਰ ਛਿੜ ਕੇ ਦੇ ਪਿੰਜਰ ਦੇ ਕਿਸੇ ਜੀ ਦਾ ਕਰ ਮਕਾਨ ਚ ਬੈਠਿਆ ਤਾਂ ਸਾਰਾ ਕੁਛ ਭਿੱਜ ਗਿਆ ਮੇਰਾ ਮੇਰੇ ਕੋ ਟਾਈਮ ਦਾ ਟਾਈਮ ਦਾ ਰੋਟੀ ਖਾਣ ਨੂੰ ਪੈਸਾ ਨਹੀਂ ਕਰ ਰਹਾਗਾ ਬਕਰਾਇ ਕਿਥੋਂ ਪਰ ਲੁਕੀ ਜੇ ਮੇਰੇ ਕੋਲ ਨਹੀਂ ਦਿੱਤਾ ਜਾਂਦਾ ਕੁਝ ਵੀ ਇਹੋ ਪੈਣੇ ਜੋ ਅੱਜ ਦੋ ਵਕਤ ਦੀ ਰੋਟੀ ਤੋਂ ਮਹਤਾਜ ਹੋ ਚੁੱਕੀ ਹੈ ਸਰਕਾਰਾਂ ਨੂੰ ਕੋਲ ਫਰੀਏ ਕਿਉਂਕਿ ਜੇ ਸਮਝ ਸਮਝੀਏ ਸਰਕਾਰਾਂ ਇੰਨਾ ਪਰਿਵਾਰਾਂ ਦੀ ਸਾਰ ਲੈਂਦੀਆਂ ਤਾਂ ਅੱਜ ਇੰਨਾ ਪਰਿਵਾਰਾਂ ਦੇ ਇਹ ਹਾਲਾਤ ਨਾ ਹੁੰਦੇ ਅੱਜ ਜਿਵੇਂ ਜੋ ਆਜ਼ਾਦੀ ਦੀ ਜ਼ਿੰਦਗੀ ਜੀ ਰਹੇ ਆ ਜਾਂ ਆਜ਼ਾਦੀ ਵਿੱਚ ਜੋ ਸਾਹ ਲੈ ਰਹੇ ਆ ਇਹਨਾਂ ਦੀ ਬਜ਼ੁਰਗਾਂ ਦੀ ਦੇਣ ਹੈ ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅਹਿਮ ਦੇਣਾ ਦੇਸ਼ ਦੀ ਆਜ਼ਾਦੀ ਲਈ ਕੁਰਬਾਨ ਕਰ ਦਿੱਤੇ ਪਰ ਸਾਡੀਆਂ ਨਾਂ ਤਾਂ ਫਰਕਾਰਾਂ ਨੇ ਕਦੀ ਸਾਰ ਲਈ ਤੇ ਨਾ ਹੀ ਜੋ ਸਾਡੇ ਅਫਸਰ ਬਾਬੂ ਨੇ 23 ਰੂਮਾ ਦੇ ਵਿੱਚ ਬਹਿ ਕੇ ਅੱਜ ਫਰਮਾਨ ਜਾਰੀ ਕਰ ਦਿੰਦੇ ਨੇ ਨਾ ਉਹਨਾਂ ਕਦੀ ਸਾਰ ਲਈ ਲੋੜ ਹੈ ਇਹਨਾਂ ਪਰਿਵਾਰਾਂ ਦੀ ਸਾਰ ਲੈਣ ਦੀ ਤਾਂ ਜੋ ਇਹ ਪਰਿਵਾਰ ਆਪਣੀ ਜ਼ਿੰਦਗੀ ਦੇ ਜੋ ਦਿਨ ਬਚੇ ਨੇ ਉਹ ਜੀ ਉਜਾ ਸਕਣ ਕੈਮਰਾਮੈਨ ਦੇ ਨਾਲ ਵਿਸ਼ਾਲ ਅਸਲੀਅਤ ਤਰਨਦਾਰ